ਇਹ ਉਹ ਘਰ ਹੈ ਉਸ ਵਿਅਕਤੀ ਦਾ ਜਿਹਦੀ ਅੱਜ ਖਾਸ ਮੁਲਾਕਾਤ ਤੁਹਾਡੇ ਨਾਲ ਕਰਾਉਣ ਜਾ ਰਿਹਾ। ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਇੱਕ ਉਹ ਮਹਾਨ ਵਿਰਸਾ ਸਾਂਭ ਕੇ ਰੱਖਿਆ ਹੈ, ਜਿਨ੍ਹਾਂ ਦਾ ਨਾਂ ਹੈ ਪਰਗਨ ਰਾਮ, ਬਾਪ ਦਾ ਨਾਂ ਹੈ ਬਾਬੂ ਰਾਮ, ਪਿੰਡ ਚੱਕ ਰਾਮੂ। ਇਹ ਚਾਰ ਭਰਾ ਤੇ ਇੱਕ ਭੈਣ ਹੈ ਤੇ ਸਭ ਤੋਂ ਛੋਟੇ ਹਨ, ਜਿਹੜਾ ਕਿ ਪਿਛਲੇ 80 ਸਾਲ ਤੋਂ ਪੁਰਾਣੀ ਅਲੰਗੋਜੇ ਅਜੇ ਹੁਣ ਤੱਕ ਵੀ ਸਾਂਭੀ ਬੈਠੇ ਨੇ। ਔਰ ਇੱਕ ਉਹ ਮਹਾਨ ਵਿਰਸਾ ਜਿਹੜਾ ਇਹਨਾਂ ਦੇ ਕੋਲ ਹੈ, ਲੱਗਦਾ ਹੈ ਕਿ ਅਲੋਪ ਹੋ ਰਿਹਾ ਹੈ, ਕਿਉਂਕਿ ਅੱਗੇ ਕੋਈ ਇਹ ਅਲੰਗੋਜਿਆਂ ਦਾ ਸਾਜ਼ ਸਿੱਖਣ ਲਈ ਕੋਈ ਤਿਆਰ ਨਹੀਂ। ਕਿਸ ਤਰ੍ਹਾਂ ਗਰੀਬੀ ਦੇ ਝੰਬੇ ਹੋਏ ਹਾਸ਼ੀਏ ਤੋਂ ਦੂਰ ਇੱਕ ਅਜਿਹਾ ਕਾਰਜ ਕਰ ਰਹੇ ਨੇ ਜਿਹਨੂੰ ਲੋਕ ਯਾਦ ਰੱਖਣਗੇ। ਕਿਸ ਤਰ੍ਹਾਂ ਆਪਣੀ ਪੱਗ ਤੁਰਲੇ ਵਾਲੀ ਤਿਆਰ ਕਰਕੇ ਉਸ ਨੂੰ ਬੰਨ੍ਹਦੇ ਹਨ, ਫਿਰ ਸਟੇਜ ਤੇ ਜਾਂਦੇ ਹਨ, ਲੋਕਾਂ ਦੀ ਵਾਹ ਵਾਹ ਖੱਟਦੇ ਹਨ। ਪਰ ਫਿਰ ਵੀ ਗਰੀਬੀ ਦੇ ਝੰਬੇ ਹੋਏ ਇਹਨਾਂ ਦਾ ਕੋਈ ਵੀ ਬੱਚਾ ਨਹੀਂ ਚਾਹ ਰਿਹਾ ਕਿ ਮੈਂ ਵੀ ਅਜਿਹਾ ਕੰਮ ਸਿੱਖਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੱਕ ਰਾਮੂ, ਤਹਿਸੀਲ ਬੰਗਾ, ਜ਼ਿਲ੍ਹਾ ਨਵਾਂਸ਼ਹਿਰ, ਪੰਜਾਬ ਦੇ ਵਿੱਚ, ਜਿੱਥੇ ਕਿ ਸੰਗੀਤ ਦੇ ਉਹ ਬਾਦਸ਼ਾਹ ਜਿਹੜੇ ਇੱਕ ਪੁਰਾਤਨ ਸਾਜ਼ ਹੈ ਅਲੰਗੋਜੇ, ਉਹਨਾਂ ਨੂੰ ਚਲਾਉਣ ਦਾ ਹੁਨਰ ਰੱਖਦੇ ਨੇ। ਬਹੁਤ ਸਾਰੇ ਸਾਜ਼ ਨੇ ਜਿਹੜੇ ਗੀਤਾਂ ਦੇ ਨਾਲ ਵਜਾਏ ਜਾਂਦੇ ਨੇ ਤੇ ਗੀਤ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਜਾਂਦਾ ਉਹਦੇ ਨਾਲ। ਔਰ ਜਿਸ ਤਰ੍ਹਾਂ ਗੀਤ ਦੀ ਲੈਅ ਚੇਂਜ ਹੁੰਦੀ ਹੈ, ਉਸੇ ਹੀ ਹਿਸਾਬ ਨਾਲ ਇਹ ਆਪਣੇ ਲੰਗੋਜਿਆਂ ਨੂੰ ਚੇਂਜ ਕਰਦੇ ਨੇ। ਮੈਂ ਹੁਣ ਪੁੱਛੂੰਗਾ ਸ੍ਰੀ ਪਰਗਨ ਰਾਮ ਜੀ ਨੂੰ ਕਿ ਤੁਹਾਡੀ ਉਮਰ ਕਿੰਨੀ ਹੈ, ਤੁਸੀਂ ਪਹਿਲਾਂ ਦੱਸੋ ਜੀ।
ਉਮਰ ਇੱਕ ਘੱਟ 90 ਸਾਲ ਦੀ ਹੈ ਜੀ।
ਇੱਕ ਘੱਟ 90, 89, 99 ਸਾਲ ਦੇ ਹੋ ਗਏ ਜੀ।
ਹਾਂ, 90 ਇੱਕ ਘੱਟ ਹੈ, 90 ਸਾਲ ਦੀ ਉਮਰ ਹੈ।
ਇਹ ਕਿੰਨੇ ਸਾਲ ਤੋਂ ਤੁਸੀਂ ਅਲੰਗੋਜੇ ਵਜਾ ਰਹੇ ਹੋ ਜੀ?
ਇਹ ਮੈਂ ਵਜਾ ਰਿਹਾ ਜੀ, ਮੈਂ ਉਸ ਵੇਲੇ 20 ਸਾਲਾਂ ਤੇ ਘੱਟੇ ਹੀ ਸੀ ਉਮਰ ਮੇਰੀ ਜਦ ਦਾ ਮੈਂ ਵਜਾਉਣਾ।
ਅੱਛਾ ਜੀ।
ਹਾਂਜੀ।
ਇਹਦਾ ਮਤਲਬ ਤੁਹਾਨੂੰ 70 ਕੁ ਸਾਲ ਹੋ ਗਏ ਅੰਦਾਜ਼ਨ ਵਜਾਉਂਦਿਆਂ ਨੂੰ।
ਵੱਧ ਹੋ ਗਿਆ, 70 ਹਾਂਜੀ।
ਔਰ ਕਿੰਨੇ ਕੁ ਸਿੰਗਰ ਨੇ, ਗਾਉਣ ਵਾਲੇ ਨੇ, ਜਿਨ੍ਹਾਂ ਦੇ ਨਾਲ ਤੁਸੀਂ ਗਾਏ ਨੇ?
ਮੈਂ ਹੁਣ ਜਿਹੜੇ ਪੁਰਾਣੇ ਸਾਰੇ ਸੀਗੇ ਜੀ, ਇਹ ਜੇ ਜ਼ਿਆਦਾ ਨਹੀਂ, ਦੋ ਦੋ ਤਿੰਨ ਤਿੰਨ ਸਾਈਆਂ ਤਾਂ ਸਾਰਿਆਂ ਪੁਰਾਣਿਆਂ ਨਾਲ ਲਾਈਆਂ। ਜ਼ਿਆਦਾ ਮੈਂ ਰਿਹਾ, ਹਰੀਦਾਸ ਹੁੰਦਾ ਸਾ ਖਲਵਾੜੇ ਦਾ, ਗੇਲੋ ਹੁੰਦਾ ਸਾ ਪਾਰ ਸਿੰਘਪੁਰ ਦਾ, ਜ਼ਿਆਦਾ ਮੈਂ ਉਹਨਾਂ ਨਾਲ ਰਿਹਾ। ਹੋਰ ਜਗੀਰ ਹੁਣੀ ਹੁੰਦੇ ਸੇ, ਜਿੰਨੇ ਪੁਰਾਣੇ ਰਾਗੀ ਸੇ, ਮੈਂ ਇੱਕ ਇੱਕ, ਦੋ ਦੋ, ਚਾਰ ਚਾਰ ਸਾਈਆਂ ਸਾਰਿਆਂ ਨਾਲ ਲਵਾਈਆਂ, ਪੁਰਾਣੇ ਸਾਰਿਆਂ ਨਾਲ ਹੀ, ਮਲੇਰਕੋਟਲੇ ਵਾਲਿਆਂ ਨਾਲ।
ਜਦੋਂ ਤੁਸੀਂ ਉਹਨਾਂ ਦੇ ਨਾਲ ਸਾਈ ਲਾਉਣ ਲਈ ਜਾਂਦੇ ਸੀ, ਤੇ ਤੁਹਾਨੂੰ ਉਸ ਵੇਲੇ ਦਿਹਾੜੀ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਸੀ ਕਿ ਜਾਂ?
ਹਾਂਜੀ। ਸਾਡਾ ਜੀ ਤਿੰਨ ਜਣੇ ਹੁੰਨੇ ਅਸੀਂ, ਜਿੰਨੇ ਪੈਸੇ ਬਣ ਜਾਣ ਤੀਆ ਹਿੱਸਾ ਹੁੰਦਾ।
ਅੱਛਾ, ਤੁਹਾਡੀ ਜੋੜੀ ਹੁੰਦੀ ਸੀ?
ਇੱਕੋ ਜਿਹਾ ਹਿੱਸਾ ਹੁੰਦਾ।
ਨਹੀਂ, ਉਹ ਪੈਸੇ ਤੁਸੀਂ ਕਰਕੇ ਜਾਂਦੇ ਸੀ ਉਹਨਾਂ ਨਾਲ ਕਿ ਜਾਂ ਜਿਹੜੇ ਲੋਕ ਦੇ ਦਿੰਦੇ ਸੀ?
ਨਹੀਂ, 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 ਕਰਦੇ ਕਰਦੇ ਨਹੀਂ, ਕਰਦੇ ਨਹੀਂ। ਹੁਣ ਕਰਕੇ ਜਾਂਦੇ ਆ। ਅੱਗੇ ਤਾਂ ਜਾ 1 ਰੁਪਈਆ ਦੇ ਜਾਣਾ ਅਗਲੇ ਨੇ।
ਠੀਕ ਹੈ।
ਅਸੀਂ ਪਹੁੰਚ ਜਾਣਾ ਉੱਥੇ।
ਕੀ ਜਿੰਨੇ ਕੁ ਪੈਸੇ ਤੁਹਾਨੂੰ ਮਿਲਦੇ ਸੀ, ਉਹਦੇ ਨਾਲ ਤੁਹਾਡਾ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸੀ?
ਮੈਂ ਆਪਣੀ ਜ਼ਿੰਦਗੀ 'ਚ ਬਾਹਰਲੇ ਪੈਸੇ ਕਮਾਏ ਆ। ਜੇ ਘਰ ਆਉਣਾ ਤਾਂ ਘਰ ਮਿਹਨਤ ਕਰਨੀ ਹੈ, ਇਕੱਲੇ ਇਸ ਕੰਮ ਤੇ ਨਹੀਂ ਬੈਠਣਾ ਹੈ।
ਮਤਲਬ ਇਸ ਤੋਂ ਇਲਾਵਾ ਹੋਰ ਵੀ ਘਰੇਲੂ ਕੰਮ ਤੁਸੀਂ ਕਰਦੇ
ਸਾਰੇ ਕੰਮ, ਜਿਹੜਾ ਮਾੜਾ ਭਾਵੇਂ ਦਿਹਾੜੀ ਹੋਵੇ, ਕੁਛ ਵੀ ਹੋਵੇ, ਮੈਂ ਲੱਕੜ ਪੱਟਦਾ ਰਿਹਾ। ਫੇਰ ਅਸੀਂ ਇਸ ਬਹਾਨੇ ਨਾਲ ਕੋਟੇ ਬੂੰਦੀ ਜਾ ਆਏ, ਕਲਕੱਤੇ ਜਾ ਆਏ, ਇਸ ਕੰਮ ਦੀ ਖਾਤਰ ਗਾਉਣ ਗਏ ਸੀ ਕਲਕੱਤੇ।
ਮਤਲਬ ਇਹ ਸਾਜ਼ ਨੇ ਤੁਹਾਨੂੰ ਸੈਰ ਵੀ ਬਹੁਤ ਕਰਵਾਈ ਹੈ।
ਇਹ ਸਾਜ਼ ਹਾਂਜੀ, ਹਾਂਜੀ। ਇਹ ਦੇਖ ਲਓ ਭਾਈ, ਉੱਦਾਂ ਅਸੀਂ ਕਹੀਏ ਜਾ ਸਕਦੇ ਹਾਂ ਉੱਥੇ ਐਡੀ ਦੂਰ?
ਨਹੀਂ ਜਾ ਸਕਦੇ, ਬਹੁਤ ਦਿੱਕਤ ਹੈ। ਬਿਨਾਂ ਬਹਾਨੇ ਤੋਂ ਨਹੀਂ ਨਾ ਜਾ ਹੁੰਦਾ।
ਮਹਾਰਾਜ ਰਵਿਦਾਸ ਦਾ ਜਨਮ ਦਿਹਾੜਾ ਮਨਾਉਂਦੇ ਆ ਕਲਕੱਤੇ ਵਾਲੇ, ਅਸੀਂ ਉੱਥੇ ਗਏ ਸੀ।
ਕੋਈ ਨਾ ਕੋਈ ਬਹਾਨਾ ਬਣ ਕੇ ਹੀ ਹੈ। ਉੱਥੇ ਧਾਰਮਿਕ ਗੀਤ ਬੋਲੇ ਤੁਸੀਂ, ਨਾਲੇ ਸਾਜ਼ ਵਜਾਏ ਉੱਥੇ ਜਾ ਕੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਕੀ ਤੁਸੀਂ ਹੁਣ ਵੀ ਇਸ ਕੰਮ ਨੂੰ ਚੱਲ, ਜੇ ਕਿਤੇ ਤੁਹਾਨੂੰ ਸਾਈ ਆ ਜਾਵੇ ਜਾਂ ਕਿਤੇ ਜਾਣਾ ਹੋਵੇ ਤਾਂ ਹੁਣ ਵੀ ਚਲੇ ਜਾਂਦੇ ਹੋ ਤੁਸੀਂ ਵਜਾਉਣ ਵਾਸਤੇ?
ਮੈਂ ਜੀ ਹਾਲੇ 2 ਘੰਟੇ ਲਾਉਣੇ ਹੋਣ ਹਨਾ, ਮੇਰੇ ਨਾਲ ਬੰਦੇ ਹੋਣ, ਤੇ ਮੈਂ ਹਾਲੇ 2 ਘੰਟੇ ਲਵਾਉਣਾ।
ਅਜੇ ਵੀ ਲਗਾਤਾਰ 2 ਘੰਟੇ ਇਹਨੂੰ ਚਲਾ ਤੇ ਇਹ ਤੁਸੀਂ ਸਾਹ ਨੂੰ ਜਿਹੜਾ ਰੋਕਣਾ, ਸਾਹ ਨੂੰ ਚਲਾਉਣਾ, ਇਹਨੂੰ ਸਾਜ਼ ਨੂੰ ਵਜਾਉਂਦਿਆਂ ਵਜਾਉਂਦਿਆਂ ਵਿੱਚ ਹੀ ਸਾਹ ਲੈਣਾ, ਇਹ ਇੱਥੋਂ ਕਿੱਥੋਂ ਸਿੱਖਿਆ ਤੁਸੀਂ?
ਲਾ ਸਕਦਾ ਹਾਂ।
ਤੁਹਾਡਾ ਗੁਰੂ ਕੌਣ ਸੀ ਜੀ?
ਇਹ ਛੋਟੇ ਜਿਹੇ ਹੁੰਦੇ ਨੂੰ, ਜਿੱਦਾਂ ਹਨਾ ਜਾਣਾ ਬਾਹਰ ਮੇਲਿਆਂ 'ਚ ਜਾਣਾ, ਮੇਲੇ ਦੇਖਣ, ਉੱਥੇ ਗਾਉਣ ਵਾਲੇ ਰਾਗੀ ਅਖਾੜਾ ਲੱਗਾ ਹੋਣਾ, ਜਾ ਕੇ ਬਹੁਤ ਸ਼ੌਕ ਹੋਣਾ ਪਈ ਦੇਖੀਏ। ਆ ਕੇ ਫਿਰ ਕੋਸ਼ਿਸ਼ ਕਰਨੀ ਪਈ ਦਮ ਉਲਟਾਉਣਾ ਆ ਜਾਵੇ।
ਦਮ ਉਲਟਾਉਣਾ ਆ ਗਿਆ, ਹੌਲੀ ਹੌਲੀ ਕਰਦੇ ਕਰਦੇ। ਹੁਣ ਮੈਂ ਵਡਿਆਈ ਨਹੀਂ ਜੀ ਕਰਦਾ ਇਸ ਗੱਲ ਦੀ, ਵੀ ਮਹਾਰਾਜ ਦੀ ਦਇਆ, ਜਿੰਨਾ ਚਿਰ ਮੈਂ ਕੀਤਾ ਕੰਮ, ਮੈਂ ਆਪ ਤੇ ਵਧਣ ਨਹੀਂ ਦਿੱਤਾ ਕਿਸੇ ਨੂੰ।
ਠੀਕ ਹੈ, ਮਤਲਬ ਤੁਹਾਡੇ ਨਾਲ ਮੁਕਾਬਲਾ ਨਹੀਂ ਕਿਸੇ ਦਾ?
ਨਹੀਂ ਕੀਤਾ, ਜੇ ਕੀਤਾ ਕਿਸੇ ਨੇ ਤਾਂ ਮੈਂ ਵਧਣ ਨਹੀਂ ਦਿੱਤਾ ਕਿਸੇ ਨੂੰ।
ਨਹੀਂ, ਜਿਹਨੂੰ ਤੁਸੀਂ ਕਹਿੰਦੇ ਹੋ ਦਮ ਪਲਟਾਉਣਾ।
ਹਾਂਜੀ।
ਦਮ ਪਲਟਾਉਣਾ ਕਿੱਦਾਂ ਵੀ ਇਹਨੂੰ ਵਜਾਉਂਦਿਆਂ ਵਜਾਉਂਦਿਆਂ ਵਿੱਚੇ ਹੀ ਸਾਹ ਲੈ ਲੈਣਾ?
ਹਾਂਜੀ, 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 ਹਾਂਜੀ।
ਇਹ ਬਹੁਤ ਵੱਡੀ ਗੱਲ ਹੈ।
ਜ਼ਿਆਦਾ ਜਿਹੜਾ ਹੱਥਾਂ ਨਾਲ ਕੰਮ ਕਰਨ ਵਾਲਾ, ਉਹ ਕੋਈ ਵੀ ਆ, ਇਹ ਛੋਟੇ ਬੱਚੇ ਨੂੰ ਸਿਖਾਲਣ ਵਾਲਾ ਪਾਓ, ਸਿੱਖ ਲਊਗਾ। ਇਹਨੂੰ ਭਾਵੇਂ 2 ਸਾਲ ਲੱਗਾ ਰਹੇ ਅਗਲਾ, ਦਮ ਉਲਟਾਉਣਾ ਨਹੀਂ ਆਉਣਾ ਤਾਂ ਸਿੱਖਣਾ ਨਹੀਂ।
ਇਹ ਜਿਹੜਾ ਸਾਜ਼ ਹੈ ਤੁਹਾਡੇ ਕੋਲ ਅਲਗੋਜ਼ੇ, ਇਹ ਜਿਹੜੀ ਜੋੜੀ ਹੈ, ਇਹ ਤੁਸੀਂ ਕਿੱਥੋਂ ਖਰੀਦੀ ਹੈ?
ਹਾਂਜੀ। ਹਾਂਜੀ। ਇਹ ਜੀ ਮੈਂ
ਇਹਨੂੰ ਪੂਰੀ ਦਿਖਾ।
ਕਮਾਂਵਦਾ ਹੁੰਦਾ ਸਾ ਬੰਦਾ, ਉਹਨੂੰ ਤਾਂ ਮਰ ਗਏ ਨੂੰ ਵੀ 50 ਸਾਲ ਹੋ ਗਏ।
ਅੱਛਾ ਜੀ।
ਮੈਂ ਉਹ ਤੇ ਲਈ ਹੈ ਇਹ।
ਠੀਕ ਹੈ ਜੀ।
ਹਾਂਜੀ, ਹੁਣ ਹੈਗੇ ਬਣਾਉਣ ਵਾਲੇ, ਪਰ ਉਹ
ਪਰ ਇਹਦੇ ਨਾਲ ਦੀ ਨਹੀਂ।
ਕੋਈ ਕੋਈ ਬਣਦੀ ਆ।
ਇਹਦੇ ਨਾਲ ਦੀ ਨਹੀਂ।
ਨਹੀਂ, ਸਾਰੀਆਂ ਨਹੀਂ ਬਣਦੀਆਂ ਹੈ ਵਧੀਆ।
ਠੀਕ ਹੈ ਜੀ।
ਹਾਂਜੀ।
ਇਹਦੇ ਵਿੱਚ ਤੁਸੀਂ ਕਿੰਨੇ ਰਾਗ ਕੱਢ ਲੈਂਦੇ ਹੋ? ਰਾਗ ਕਿੰਨੇ ਕੱਢ ਲੈਂਦੇ ਹੋ ਇਹਦੇ ਵਿੱਚ ਦੀ?
ਜਿੰਨੇ ਮਰਜ਼ੀ ਆ ਕੱਢ ਲੈਣ, ਜਿੰਨੇ ਕੋ ਗਾਉਣ ਵਾਲਾ ਹੋਵੇ ਨਾ, ਜਿੱਦਾਂ ਦਾ ਵੀ ਕੋਈ ਆਉਂਦਾ, ਅਸੀਂ ਉਹਦੇ ਮਗਰ ਉਹੀ ਕੰਮ ਕਰਨਾ। ਜਿਹੜਾ ਕੰਮ ਵਾਲੇ ਆ ਨਾ, ਉਹ ਤਾਂ ਇਹ ਦੇਖਦੇ ਪਏ ਅਲਗੋਜ਼ੇ ਸਹੀ ਵੱਜਦੇ ਤਾਂ ਰਾਗ ਹੁੰਦਾ। ਤਾਂ ਜਿਹੜੇ ਹੁਣ ਦਾ ਜ਼ਮਾਨਾ, ਜਿੰਨੇ ਇਹ ਦੋ ਚਾਰ ਕੁ ਮੁੰਡੇ ਆ, ਉਹ ਦੇਖਦੇ ਹੀ ਨਹੀਂ, ਰਹਿਣ ਦੇ, ਪਤਾ ਹੀ ਨਹੀਂ ਉਹਨਾਂ ਨੂੰ ਤਾਲ ਵਜਾਉਣ ਦਾ ਨਾ ਰਲਾਉਣ ਦਾ।
ਤਾਲ ਨਾਲ ਹੀ ਸੁਰ ਵੱਜਣੀ ਹੈ ਨਾ।
ਇਹ ਸੁਰ ਨਾਲ ਵੱਜਣੀ।
ਹਾਂ, ਸੁਰ ਤੇ ਤਾਲ ਦਾ ਜਦ ਤੱਕ ਸੁਮੇਲ ਨਹੀਂ, ਹਾਂਜੀ, ਤੇ ਸੁਣਨ ਵਾਲੇ ਨੂੰ ਓਨਾ ਚਿਰ ਆਨੰਦ ਨਹੀਂ ਆਉਣਾ।
ਹਾਂਜੀ, ਹਾਂ। ਤੇ ਜਦ ਤਾਈਂ ਇੱਕ ਐਨ ਠੇਕਾ ਪੂਰਾ ਨਹੀਂ ਬਣਦਾ, ਉੱਤੇ ਚੰਗਾ ਨਹੀਂ ਲੱਗਦਾ ਹੈ।
ਹੁਣ ਤੁਸੀਂ ਸਾਨੂੰ ਇਹ ਵਜਾ ਕੇ ਦੋ ਚਾਰ ਰਾਗ ਇਹਦੇ ਰਾਹੀਂ ਸਾਨੂੰ ਸੁਣਾਓਗੇ ਤੁਸੀਂ? ਕਿਆ ਬਾਤ ਹੈ।
ਇਹ ਆਪਣੀ ਲੈਅ ਦੇ ਨਾਲ ਹੀ ਆਵਾਜ਼ ਉੱਪਰ ਜਾਂਦੀ ਹੈ, ਫੇਰ ਥੱਲੇ ਆਉਂਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਫੇਰ ਤੁਸੀਂ ਉਹਨੂੰ ਉੱਪਰ ਕੱਢਦੇ ਹੋ, ਫੇਰ ਥੱਲੇ ਆਉਂਦੀ ਹੈ। ਇਹ ਕਿਸ ਰਾਗ ਨਾਲ ਸੀ?
ਇਹ ਜਿਹੜੇ ਬਾਜੇ ਵਾਲੇ ਆ ਜੀ, ਉਹ ਬਾਜੇ ਨਾਲ ਥੱਲੇ ਵੀ ਬੋਲ ਲੈਣ, ਉੱਚੇ ਵੀ ਬੋਲ ਲੈਣ। ਇਹ ਜਿਹੜੇ ਸਾਡੇ ਸਾਜ਼ ਆ, ਇਹ ਤੋਂ ਥੱਲੇ ਨਹੀਂ ਬੋਲ ਸਕਦਾ।
ਇੱਕ ਰਾਏਕੋਟ ਦਾ ਵੀ ਹੈਗਾ ਕੋਈ, ਜਿਹੜਾ ਆਮ ਸੁਣਿਆ ਵੀ ਰਾਏਕੋਟੀ ਦੇ ਨਾਲ ਜਾਂ ਹੋਰ ਰਾਣੀ ਸੁੰਦਰਾਂ ਦੇ ਰਾਗ ਦੇ ਨਾਲ ਕੋਈ ਗੀਤ ਬੋਲਦਾ ਹੈ, ਉਹਦੇ ਨਾਲ ਤੁਸੀਂ ਅਲਗੋਜ਼ਾ ਵਜਾਉਂਦੇ। ਰਾਏਕੋਟੀ ਤਰਜ਼ ਕੋਈ ਸੁਣਾ ਦਿਓ ਸਾਨੂੰ।
ਇਹ ਤਰਜ਼ ਰਾਏਕੋਟੀ।
ਕਿਆ ਬਾਤ ਹੈ। Very good. ਬਹੁਤ ਵਧੀਆ, ਬਹੁਤ ਵਧੀਆ ਜੀ, ਤੁਸੀਂ ਇਹ ਜਿਹੜਾ ਰਾਗ ਸਾਨੂੰ ਸੁਣਾਇਆ ਹੈ।
ਹਾਂਜੀ।
ਇਸ ਰਾਗ ਦੇ ਉੱਪਰ ਤੁਸੀਂ ਨੱਚਣ ਲਾਤਾ। ਇਸ ਰਾਗ ਦੇ ਨਾਲ ਤੁਸੀਂ ਸੱਪਾਂ ਨੂੰ ਪੈਲਾਂ ਪਵਾ ਸਕਦੇ ਹੋ।
ਪੈਲਾਂ ਪਵਾ, ਹਾਂਜੀ, ਹਾਂਜੀ।
ਜੋ ਇਹ ਰਾਗ ਹੈ, ਜਿੰਨੀ ਇਹਦੇ ਵਿੱਚ ਦਮ ਹੈ, ਜਿੰਨਾ ਇਹਦੇ ਵਿੱਚ ਰਸ ਹੈ।
ਜੇ ਏਦਾਂ ਦੇ ਬੰਦੇ ਜਿਹੜੇ ਪੁਰਾਣੇ ਦੱਸੇ ਤੁਹਾਨੂੰ, ਉਹ ਹੁੰਦੇ ਨਾ ਹੁਣ ਜੀਂਦੇ, ਤਾਂ ਤੁਸੀਂ ਸਾਨੂੰ ਹੁਣੇ ਹੀ ਕਹਿੰਦੇ ਪਏ, ਸਾਨੂੰ ਦੁਬਈ ਨੂੰ ਸੱਦਦੇ ਸੀ ਬੰਦੇ।
ਠੀਕ ਹੈ ਜੀ।
ਵੀ ਤੁਸੀਂ ਉਰਦੂ ਬੋਲਦਾ ਸਾਡੇ ਬੰਦਾ ਬਹੁਤਾ।
ਹਾਂ, ਹਾਂ।
ਵੀ ਉਹ ਗੱਲਾਂ ਬੋਲਣੀਆਂ ਜਿਹੜੀਆਂ ਮੁਸਲਮਾਨਾਂ ਵਾਲੀਆਂ।
ਠੀਕ ਹੈ ਜੀ।
ਤਾਂ ਫੇਰ ਉਹ ਜਿੱਦਾਂ ਅੰਨ ਜਲ ਹੁੰਦਾ ਤੇ ਬਣਿਆ ਨਹੀਂ ਸਾਧਨ ਕੋਈ ਵੀ ਜਾਣ ਦਾ।
ਹੁਣ ਤੁਸੀਂ ਕੋਈ ਆਪਣਾ ਚੇਲਾ ਵੀ ਤਿਆਰ ਕੀਤਾ ਕੋਈ?
ਚੇਲੇ ਨਹੀਂ, ਹੁਣ ਕੋਈ ਨਹੀਂ, ਮੁੰਡੇ ਨੂੰ ਕਹਾ ਕਿਸੇ ਨੂੰ ਸ਼ੌਕ ਨਹੀਂ ਹੈ।
ਠੀਕ ਹੈ।
ਸਿੱਖਦਾ ਨਹੀਂ, ਇੱਕ ਤਾਂ ਦਮ ਲਟਾਉਣਾ ਨਹੀਂ ਆਉਂਦਾ।
ਠੀਕ ਹੈ।
ਇੱਥੇ ਮੈਂ ਮੁੰਡਾ ਤਲਵੰਡੀ ਦਾ ਸਾਡੇ ਸੀਗਾ, اوہ پاپا جی بہت سوہنے لگدے تہاڈے کول۔ میں کہیا، پت، میرے کولے سوہنے لگدے آ۔
ہاں، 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 ہاں۔
اوہنوں میں کہندا، مینوں دامن ٹاؤنا دسو۔ میں دسیا۔ اچھا۔ میں کہیا، فروٹی جیہی پیندے ہوندے نیانے۔
ہاں، ہاں۔
اوہ نلپی لے کے گلاس چ پانی پا کے پھوکاں مار اوہ چ۔
ٹھیک ہے۔
ਦਾਮਣ ਟਾਉਣਾ ਸਿੱਖ।
ہاں، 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 ہاں۔
اوہ ਦਾਮਣ ਟਾਉਣ ਲੱਗ پیا۔
ٹھیک ہے، سکھ گیا اوہ۔
ਮਾੜਾ ਮਾੜਾ پر پھوکاں ماردا ماردا ਦਾਮਣ ਟਾਉਣ ਲੱਗ پیا۔
ٹھیک ہے۔
میں کہیا، پت چھڈیں نہ، توں کری جا ایہہ کم۔ میں کہیا، جوڑی والا بندہ ہے نہیں کوئی ایتھے ساڈے لاگے شاگے۔
ٹھیک ہے۔
لاگے شاگے وی، دور وی نہیں ہے کوئی وی۔ وی میں تینوں سکھال دؤں گا، توں کری چل کم۔ اوہ کردا کردا میرے کول کئی سیگے پئے، جوڑیاں پئیاں سیاں۔ اک الغوزہ دے دتا میں اوہنوں۔
ٹھیک ہے جی۔
ایداں بیٹھیاں تے جے میں وجاؤنا، اوہنوں اوہ موبائل چ بھر لینا۔ گھر جا کے وجاؤندے رہنا، اوہ اک الغوزہ وجاؤن لگ پیا بڑا ودھیا۔
ٹھیک ہے، مطلب ایہہ جداں جوڑی آ، اوہ سنگل وجاؤن لگ پیا۔
ہاں۔ اوہ چھڈ گیا کوہڑی، میں، پاپا جی رہن دیو، میں کم کرنا۔
ایہہ جنہاں تسیں پہلاں گاؤندے سی، ہری داس نے کیہتوں سکھیا سی گاؤنا؟
ہری داس نے سکھیا سا جی درشن راما کھیلاں دا۔
اچھا، اوہنے فیر
کاکا اوہدا باپ سا۔
اوہ وی گاؤندا سی؟
ہیں؟
اوہ وی گاؤندا سی؟
کاکا پہلاں مشہور ہوندا مسلماناں ویلے وچ۔
درشن دا پیو۔
جیہڑے، ہاں جی، جیہڑے صدیق ہونی سی نا۔
پاکستانی۔
پاکستانی۔
ہاں جی، ہاں جی۔
صدیق۔
صدیق دا بہت ناں سیگا اوتھے۔
صدیق ہوناں دے وی اوہ نک موڑدا سا کاکا، ایداں دا راگی سا۔
ملیرکوٹلے دا بہت ناں سنیا سی۔
ملیرکوٹلے والیاں ਨਾਲ وی وجائے ساز، گھدو ہوندا ملیرکوٹلے۔
گھدو ملیرکوٹلے دا، ہاں جی، ہاں۔
اور اوہناں نال وی میں سائیاں لوائیاں بہت۔
اچھا، اچھا۔
مہرو ہوندا سا دگری دا، اوہدے نال وی۔
ایہدا مطلب ایہہ ہے وی جنے الغوزے وجاؤن والے نیں، جداں بھلوان کشتی لڑدا ہے، تے اوہناں دی مشہوری ہوندی ہے وی آہ بھلوان بہت اچ کوٹی دا ہے۔
ہاں جی۔ ہاں جی۔ ودھیا، ودھیا، ہاں جی، ہاں جی۔
ایہی کم ایہدے وچ ہے۔
ہاں جی، ہاں جی، ہاں جی، ہاں جی، ہاں جی۔
تہاڈے مقابلے تے کوئی ہے نہیں ایس ویلے جیہڑا ایس عمر دے وچ اینے ودھیا الغوزے وجا سکدا ہووے۔
ہاں جی۔
تے تسیں عام جیہڑی نویں جنریشن ہے، اوہنوں تسیں کی کہنا چاہندے ہو اس ساز دے بارے دے وچ؟
ساز بارے ہن نویاں نوں کی کہیے اسیں؟ کسے منڈے نوں شوق ای نہیں ہے ایداں دے کم دا سکھن دا۔ جے راگ کہندے کسے نوں سکھ لے، کہندے کیہڑا مغز ماری کروگا۔ اوہ پڑھے ہوئے لے آؤندے آ جیہڑے، کاپی رکھ لئی موہرے، سپیکر رکھ لیا موہرے، اوہناں بول دینا۔
ٹھیک ہے، مطلب بہت دلچسپی ہے نہیں ہن کسے دی نا۔
ہاں جی، ہاں جی۔
تہاڈے تاں منہ زبانی یاد ہوندے سی سارے راگ۔
ہیں؟
تہاڈے تاں منہ زبانی سارے راگ یاد سی۔
ساڈے جیہڑیاں طرزاں راگیاں نے بولنیاں نا، اوہ جداں اسیں بلا سکدے آں۔ کاریگری ساڈی ایہہ آ، اوہنوں اسیں بلا سکدے آں، جو اسیں پہلاں وجاؤنا، اوہنوں مگروں بولنا۔
ਹੁਣ ਸਾਇੰਸ ਦਾ ਯੁੱਗ ਆ ਗਿਆ, ਸਾਇੰਸ ਦੇ ਵਿੱਚ ਕੰਪਿਊਟਰ ਦੇ ਨਾਲ ਹੀ ਉਹ ਤਾਲ, ਇਹ ਆਵਾਜ਼ ਸਾਰੀ ਜਿਹੜੀ ਹੈ, ਹਾਂਜੀ, ਉਹ ਕੰਪਿਊਟਰ ਨਾਲ ਹੀ ਬਣਾ ਲਈ ਜਾਂਦੀ ਹੈ ਤੇ ਕੱਢ ਲਈ ਜਾਂਦੀ, ਜਿਹਦੇ ਨਾਲ ਇਹ ਜਿਹੜੇ ਪੁਰਾਣੇ ਰਾਗ ਨੇ, ਇਹ ਲੋਪ ਹੁੰਦੇ ਜਾ ਰਹੇ ਨੇ। ਲੋੜ ਹੈ ਇਹਨਾਂ ਰਾਗਾਂ ਨੂੰ ਸਾਂਭ ਕੇ ਰੱਖਣ ਦੇ ਲਈ। ਅਸੀਂ ਅੰਕਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਟਾਈਮ ਕੱਢਿਆ।
ਮੈਂ ਤਾਂ ਜੀ ਤੁਹਾਡਾ ਧੰਨਵਾਦ ਕਰਦਾ ਭਈ ਤੁਸੀਂ ਮੈਨੂੰ ਘਰ ਆ ਕੇ ਦਰਸ਼ਨ ਦਿੱਤੇ ਆ।
Thank you ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਮੇਰਾ ਧੰਨਵਾਦ ਨਹੀਂ, ਤੁਹਾਡੇ ਦਰਸ਼ਨ ਹੋਏ ਮੈਨੂੰ ਤਾਂ। ਇਹ ਛੋਟੇ ਭਾਈ ਨੇ ਤੁਹਾਨੂੰ ਲਿਆਂਦਾ। ਮੈਂ ਇਹਨਾਂ ਨੂੰ ਕਦ ਦਾ ਉਡੀਕਦਾ, ਇਹਨੂੰ ਪੁੱਛੋ, ਗੱਡੀ ਤੁਹਾਡੇ ਕੋਲ, ਉਹ ਮਿਲ ਜਾ ਭਰਾ ਜੀ ਆ ਕੇ।